ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਬਣੀਆਂ ਹੋਈਆਂ ਜਾਕਟਾਂ ਆਪਾਂ ਬਣਾਈਆਂ ਸੀਗੀਆਂ। ਤੇ ਇੱਕ ਆਪਾਂ ਆਹ ਵਾਲੀ ਜਾਕਟ ਬਣਾਈ ਹੈ। ਇਹਦੇ ਆਪਾਂ ਮੋਢੇ ਬਣਾਏ ਆ ਜੀ, ਜਿਵੇਂ ਦੋ ਦੋ ਸਲਾਈਆਂ, ਦੋ ਉਲਟੀਆਂ, ਦੋ ਸਿੱਧੀਆਂ। ਤੇ ਗਲੇ ਵਾਲੀ ਪੱਟੀ ਵੀ ਇਸ ਤਰ੍ਹਾਂ ਹੀ ਬਣਾਈ ਹੈ। ਤੇ ਆਹ ਵਾਲਾ ਬਾਰਡਰ ਬਣਾਇਆ ਹੋਇਆ ਜੀ। ਦੇਖੋ ਕਿੰਨੀ ਸੋਹਣੀ ਆ। ਦੋਨੋਂ ਸਾਈਡ ਇੱਕੋ ਜਿਹਾ ਡਿਜ਼ਾਈਨ ਪਾਇਆ ਹੋਇਆ, ਪਿਛਲਾ ਪਾਸਾ ਹੈ। ਹਲੋ ਜੀ, ਇਹ ਤੀਹ ਜੋਟੇ ਅਗਲੇ ਆ ਤੇ ਤੀਹ ਸਾਈਡ ਦੇ, ਇੱਕ ਸਾਈਡ ਦੇ ਤੀਹ ਜੋਟੇ ਆ। ਸਣੇ ਬਟਨ ਪੱਟੀ, ਬਟਨ ਪੱਟੀ ਦੇ ਵਿੱਚ ਤੀਹ ਜੋਟਿਆਂ ਦੀ ਹੈ ਜੀ। ਤੇ ਆਪਣੇ ਤੀਹਾਂ ਦੇ ਹਿਸਾਬ ਨਾਲ ਉਹ ਜੇ ਮਗਰਲੇ ਪਾਏ ਹੋਏ ਆ ਵੀ ਮੈਂ ਥੋੜ੍ਹਾ ਜਿਹਾ ਅੰਦਾਜ਼ਾ ਦੱਸਦੀ ਹਾਂ ਵੀ ਸੱਠ ਕੁ ਜੋਟਿਆਂ ਵਾਲੀ ਹੈ। ਦੇਖੋ ਬਹੁਤ ਸੋਹਣੀ ਬਣੀ ਹੈ, ਵੈਸੇ ਨੋਰਮਲ ਜਿਹਾ ਨਾਪ ਹੀ ਹੈ। ਤੇ ਦੂਜੀ ਆਪਣੀ ਜਾਕਟ ਆਹ ਵਾਲੀ ਹੈ ਜੀ। ਇਹਦਾ ਸਿੰਪਲ ਹੀ ਹੈ ਡਿਜ਼ਾਈਨ, ਆਹ ਬਾਰਡਰ ਤੇ ਉੱਪਰ ਆਹ ਡਿਜ਼ਾਈਨ ਪਾਇਆ ਤੇ ਉੱਤੋਂ ਪਲੇਨ ਬਣਾਈ ਹੈ ਜੀ। ਦੇਖੋ ਇੰਨਾ ਡਿਜ਼ਾਈਨ ਪਾਇਆ ਇੱਥੋਂ ਕੁ ਤੱਕ, ਮੋਢਿਆਂ ਤੋਂ ਇੰਨਾ ਥੱਲੇ, ਫਿਰ ਇੰਨੀ ਉੱਪਰ ਸਾਰੀ ਪਲੇਨ ਹੈ। ਗਲਾ ਇਹਦਾ ਵੀ ਉਸੇ ਤਰ੍ਹਾਂ ਹੀ ਹੈ, ਇਹਦੇ ਹਾਲੇ ਅਸੀਂ ਬਟਨ ਨਹੀਂ ਲਾਏ ਜੀ।
ਗਲਾ ਉਸੇ ਤਰ੍ਹਾਂ ਹੀ ਹੈ। ਅਤੇ ਬੈਕ ਸਾਈਡ ਵੀ ਇਸ ਤਰ੍ਹਾਂ ਹੀ ਹੈ। ਇਹ ਵੀ ਨਾਪ ਸੇਮ ਹੀ ਹੈ ਉਸੇ ਵਾਲਾ ਹੀ ਜੀ। ਆਪਾਂ ਇੱਕ ਵਾਰੀ ਥੱਲਿਓਂ ਹੀ ਕੁੰਡਿਆਂ ਦਾ ਹਿਸਾਬ ਲੈਣਾ ਹੁੰਦਾ, ਬਾਕੀ ਉੱਪਰ ਤਾਂ ਆਪਾਂ ਮੋਢੇ ਕਟਾਈ ਕਟੂਈ ਤਾਂ ਆਪਾਂ ਜਿਵੇਂ ਕਰਦੇ ਹਾਂ ਸਾਰੇ ਆਪਾਂ ਨੂੰ ਪਤਾ ਹੀ ਹੈ ਜੀ, ਉਨੀ ਜਿਵੇਂ ਆਪਣੇ ਹਿਸਾਬ ਨਾਲ ਕਰਦੇ ਹਾਂ। ਕਿਸੇ ਦੀ ਹਾਈਟ ਜ਼ਿਆਦਾ ਹੁੰਦੀ, ਕਿਸੇ ਦੀ ਘੱਟ ਹੁੰਦੀ ਹੈ, ਉਹਦੇ ਹਿਸਾਬ ਨਾਲ ਕਰਦੇ ਹਾਂ ਜੀ।